ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੱਲ ਤਰਨ ਤਾਰਨ ਦੀ ਜਿਹੜੀ ਨਿਊਜ਼ ਹੈ, ਇੱਕ ਲੜਕੇ ਨੇ ਵਨ ਸਾਈਡਡ ਲਵ ਦੇ ਵਿੱਚ ਇੱਕ ਲ- ਲੜਕੀ ਨੇ ਉਹਦਾ ਪ੍ਰਪੋਜ਼ ਐਕਸੈਪਟ ਨਹੀਂ ਸੀ ਕੀਤਾ ਤੇ ਉਹਨੂੰ ਗੋਲੀ ਮਾਰਤੀ ਤੇ ਖੁਦ ਆਪ ਆਪ ਵੀ ਗੋਲੀ ਮਾਰ ਲਈ ਉਸਨੇ ਆਪਣੇ ਸਿਰ 'ਚ। ਇਸ ਸਾਰੇ ਬਾਰੇ ਆਪਾਂ ਗੱਲ ਕਰਾਂਗੇ ਆਰਟੀਆਈ ਐਕਟਿਵਿਸਟ ਸਰਦਾਰ ਸੁਖਦੀਪ ਸਿੰਘ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ, ਤੁਹਾਡੇ ਸਰੋਤਿਆਂ ਦਾ ਵੀ ਸਵਾਗਤ ਹੈ ਸਰ।
ਹਾਂਜੀ ਸਰ, ਜਿਹੜੀ ਘਟਨਾ ਹੋਈ ਆ ਇਕੱਲੇ ਪੰਜਾਬ ਤੱਕ ਨਹੀਂ ਉਹ ਸੀਮਿਤ ਰਹੇ, ਉਹ ਨੈਸ਼ਨਲ ਮੀਡੀਆ ਤੱਕ ਵੀ ਖਬਰ ਸਾਰੇ ਇੰਡੀਆ 'ਚ ਵਾਇਰਲ ਹੋ ਗਈ ਹੈ। ਪਰ ਜਿਸ ਲੜਕੇ ਨੇ ਲੜਕੀ ਨੇ ਉਹਦਾ ਪ੍ਰਪੋਜ਼ ਐਕਸੈਪਟ ਨਹੀਂ ਕੀਤਾ ਤੇ ਉਹ ਉਸਨੇ ਉਹਨੂੰ ਗੋਲੀ ਮਾਰਤੀ।
ਦੇਖੋ ਸਰ, ਵੈਸੇ ਤਾਂ ਇੰਸੀਡੈਂਟਸ ਇਹੋ ਜਿਹੀਆਂ ਥਰੂ ਆਊਟ ਇੰਡੀਆ ਹੁੰਦੀਆਂ ਰਹਿੰਦੀਆਂ, ਪਰ ਅਸੀਂ ਆਪਣੇ ਪੰਜਾਬ ਦੀ ਗੱਲ ਕਰਾਂਗੇ।
ਹਾਂਜੀ।
ਸਾਡੇ ਪੰਜਾਬ ਦਾ ਯੂਥ ਕਿੱਧਰ ਜਾ ਰਿਹਾ? ਲਾਅ ਕਾਲਜ ਉਸਮਾ ਦੇ ਦੋਨੋਂ ਸਟੂਡੈਂਟਸ ਨੇ।
ਹਾਂਜੀ।
ਜਿਹੜਾ ਲੜਕਾ ਇਹ ਕੰਮ ਕਰ ਰਿਹਾ, ਉਹ ਵੀ ਲਾਅ ਦੀ ਪੜ੍ਹਾਈ ਕਰ ਰਿਹਾ।
ਹਾਂ। ਹਾਂਜੀ।
ਇਹਦਾ ਮਤਲਬ ਉਹ ਕਾਨੂੰਨ ਕੀ ਪੜ੍ਹ ਰਿਹਾ ਸੀਗਾ?
ਹਾਂ, ਦਿਮਾਗ ਡਿਵੈਲਪ ਹੋਇਆ ਨਹੀਂ।
ਆਪਾਂ ਅਕੈਡਮਿਕ ਕੁਆਲੀਫਿਕੇਸ਼ਨ ਜਿਹੜੀ ਹੈ ਨਾ, ਉਹ ਇੱਕ ਵੱਖਰੀ ਚੀਜ਼ ਆ।
ਹਾਂਜੀ।
ਆਪਾਂ ਜੇ ਗ੍ਰੈਜੂਏਸ਼ਨ ਕਰ ਜਾਈਏ, ਪੋਸਟ ਗ੍ਰੈਜੂਏਸ਼ਨ ਕਰ ਜਾਈਏ, ਤਾਂ ਤੁਸੀਂ ਉਹਦੀ ਮੈਂਟਲ ਡਿਵੈਲਪਮੈਂਟ ਉਸ ਹਿਸਾਬ ਨਾਲ ਕੀ ਆ। ਹੁਣ ਕੋਈ ਟਾਈਮ ਸੀ ਜਦੋਂ ਪੰਜਾਬ ਦੇ ਹਰ ਖੇਤਰ ਵਿੱਚ ਜ਼ਿਕਰ ਕੀਤਾ ਜਾਂਦਾ ਸੀ ਔਰ ਸਾਡੇ ਸਾਰੇ ਪੰਜਾਬੀਆਂ ਵਾਸਤੇ ਇੱਕ ਨਮੋਸ਼ੀ ਦੀ ਗੱਲ ਆ ਕਿ ਕਿਤੇ ਵੀ ਨੈਗੇਟਿਵਿਟੀ ਦੀ ਕੋਈ ਗੱਲ ਹੁੰਦੀ ਆ, ਉਹਦੇ ਵਾਸਤੇ ਅਸੀਂ ਜਿਹੜਾ ਵਾ ਡਾਊਨਗ੍ਰੇਡ ਜਾ ਰਹੇ ਹਾਂ। ਜਿਸ ਬੱਚੀ ਦੀ ਵੀਹ ਸਾਲ ਦੀ ਬੱਚੀ ਵਿਚਾਰੀ ਉਹ ਉਹਦੀ ਡੈਥ ਹੋ ਗਈ ਆ, ਪਰਿਵਾਰ ਕਿੰਨੀ ਸਦਮੇ ਦੀ ਹਾਲਤ 'ਚ ਆ। ਚਲੋ ਲੜਕੇ ਦਾ ਪਰਿਵਾਰ ਵੀ ਸਦਮੇ 'ਚ ਆ, ਬੱਚੇ ਤਾਂ ਸਾਡੇ ਦੋਵੇਂ ਸਾਡੇ ਪੰਜਾਬ ਦੇ ਹੀ ਆ ਨਾ, ਪਰ ਇਹਦੇ ਵਾਸਤੇ ਧਿਰਾਂ ਕਿਹੜੀਆਂ ਜ਼ਿੰਮੇਵਾਰ?
ਪਰ ਚਲੋ ਧਿਰਾਂ ਵੀ ਜ਼ਿੰਮੇਵਾਰ ਹੈ, ਪਰ ਆਪਣੇ ਲੋਕਾਂ 'ਚ ਕਿਸੇ ਨੂੰ ਰਿਜੈਕਸ਼ਨ ਪਸੰਦ ਨਹੀਂ ਹੈ, ਸਹਿਣਸ਼ੀਲਤਾ ਖਤਮ ਹੋ ਗਈ ਹੈ। ਜਿਸ ਤਰ੍ਹਾਂ ਪੁਰਾਣੇ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਜ਼ਿਆਦਾ ਹੁੰਦੀ ਸੀ। ਇਸ ਬਾਰੇ ਤੁਹਾਡੇ ਵਿਚਾਰ ਕੀ ਵਿਚਾਰ?
ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀ ਆਪਾਂ ਜੇ ਗੱਲ ਕਰੀਏ, ਹੁਣ ਪੁਰਾਣੇ ਲੋਕਾਂ ਦੀ ਤੁਸੀਂ ਗੱਲ ਕੀਤੀ ਹੈ, ਆਪਾਂ ਪੰਜਾਹ ਸਾਲ ਪਹਿਲਾਂ ਦੇ ਪੁਰਾਣੇ ਪੰਜਾਬ ਦੀ ਗੱਲ ਕਰਦੇ ਹਾਂ।
ਹਾਂਜੀ।
ਪੰਜਾਹ ਸਾਲ ਪਹਿਲਾਂ ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ ਸੀਗਾ। ਬੜੀ ਕੌੜੀ ਗੱਲ ਆ, ਹੁਣ ਪੰਜਾਬ ਗੁਰਾਂ ਦੇ ਨਾਂ ਤੇ ਨਹੀਂ ਵੱਸਦਾ, ਹੁਣ ਫੁਕਰਪੰਥੀਆਂ ਦੇ ਨਾਂ ਤੇ ਵੱਸਦਾ ਪੰਜਾਬ।
ਹਾਂਜੀ।
ਫੋਕੀਆਂ ਟਾਹਰਾਂ ਦੇ ਨਾਂ ਤੇ ਵੱਸਦਾ, ਫੋਕਿਆਂ ਨਾਅਰਿਆਂ ਦੇ ਨਾਂ ਤੇ ਵੱਸਦਾ, ਹਥਿਆਰਾਂ ਦੇ ਕਲਚਰ ਦੇ ਨਾਂ ਤੇ ਵੱਸਦਾ।
ਸਾਡਾ ਖਾਣਾ ਪੀਣਾ, ਸਾਡੀਆਂ ਸੋਸ਼ਲ ਵੈਲਿਊਜ਼, ਸਾਡਾ ਧਰਮ, ਸਾਡਾ ਵਿਰਸਾ, ਇਤਿਹਾਸ ਕਿੱਥੇ?
ਕਾਲਜ ਪ੍ਰਬੰਧਨ ਤੇ ਵੀ ਬੜੇ ਦੋਸ਼ ਲੱਗ ਰਹੇ ਆ ਵੀ ਉਹ ਲੜਕਾ ਹਥਿਆਰ ਕਿਵੇਂ ਲੈ ਕੇ ਆਇਆ।
ਦੇਖੋ, ਕਾਲਜ ਦੀ ਮੈਨੇਜਮੈਂਟ ਇਸ ਜ਼ਿੰਮੇਵਾਰੀ ਤੋਂ ਮੁਨਕਰ ਥੋੜ੍ਹਾ ਹੋ ਸਕਦੀ। ਉੱਥੇ ਸਿਕਿਉਰਿਟੀ ਗਾਰਡਸ ਆਮ ਤੌਰ ਤੇ ਰੱਖੇ ਹੁੰਦੇ ਆ। ਉਹ ਸਿਕਿਉਰਿਟੀ ਗਾਰਡਸ ਜੇ ਲੱਗਾ ਸੀ ਤੇ ਤੇ ਫਿਰ ਕੀ ਕਰ ਰਿਹਾ ਸੀ ਉਹ? ਉਹ ਲੜਕਾ ਰਿਵਾਲਵਰ ਲੈ ਕੇ ਕਿਵੇਂ ਚਲੇ ਗਿਆ? ਦੂਸਰੇ ਸਭ ਤੋਂ ਮਾੜਾ ਪੱਖ ਇਹ ਆ ਕਿ ਲੜਕੀ ਦਾ ਹੀ ਫ੍ਰੀ will ਕੀ ਆ? ਲੜਕੀ ਜੇ ਕਿਸੇ ਚੀਜ਼ ਨੂੰ ਨਹੀਂ ਅਸੈਪਟ ਕਰਦੀ, ਜਾਂ ਮੰਨ ਲਓ ਉਸ ਲੜਕੀ ਦੀ ਇੰਗੇਜਮੈਂਟ ਹੋ ਚੁੱਕੀ ਹੈ, ਜੋ ਕੁਝ ਵੀ ਆ, ਸਥਿਤੀਆਂ ਜੋ ਵੀ ਆ, ਉਹਦੇ ਵਿੱਚ ਜੇ ਲੜਕੀ ਦੀ ਫੇਵਰ ਨਹੀਂ ਸ਼ਾਮਲ, ਉਹਦਾ ਮਾਈਂਡ ਨਹੀਂ ਉਸ ਚੀਜ਼ 'ਚ, ਤੇ ਕੋਈ ਜ਼ਬਰਦਸਤੀ ਹੈ? ਇਹਦਾ ਮਤਲਬ ਇਹਦੇ ਵਾਸਤੇ ਵੀ ਸਾਰੀਆਂ ਚੀਜ਼ਾਂ ਆਪਾਂ ਲੈ ਲਈਏ ਵੀ ਉਹ ਗਾਣੇ ਹੀ ਜ਼ਿੰਮੇਵਾਰ ਆ। ਹੁਣ ਗਾਣਿਆਂ ਦੇ ਜ਼ਿਕਰ ਕਰਨ ਨਾਲ ਗੱਲ ਲੰਬੀ ਹੋ ਜਾਊਗੀ। ਅੱਜ ਕੱਲ੍ਹ ਜਿਹੜੇ ਗਾਣੇ ਆਉਂਦੇ ਨੇ ਪੰਜਾਬ ਦੇ ਖਾਸ ਕਰਕੇ, ਉਹ ਗਾਣੇ ਦੇਖ ਲਓ ਕੀ ਆ।
ਗਾਣੇ ਤਦ ਹੀ ਆਉਂਦੇ ਜੇ ਲੋਕੀ ਸੁਣਦੇ ਤੇ।
ਦੇਖੋ, ਜੇ ਗੁਰਦਾਸ ਮਾਨ ਨੇ, ਮੈਂ ਓਪਨ ਗੱਲ ਕਰਦਾ ਹੁਣ, ਜੇ ਗੁਰਦਾਸ ਮਾਨ ਨੇ ਕਿਹਾ ਸੀ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਉਹ ਗਾਣਾ ਕੱਢਿਆ ਸੀ ਨਾ ਉਸ ਟਾਈਮ ਤੇ, ਉਹਦੇ ਵਿੱਚ ਕਿਹਦਾ ਰੋਲ ਸੀ? ਤੁਹਾਨੂੰ ਸ਼ਾਇਦ ਨਹੀਂ ਪਤਾ ਹੋਊਗਾ, ਇਹ ਗੱਲ ਇਹ ਆਊਟ ਆਫ ਕੰਟੈਕਸਟ ਨਹੀਂ ਹੋਊਗੀ। ਉੱਨੀ ਸੌ ਬਾਨਵੇਂ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮਾਂ ਦੇ ਨਾਂ ਤੇ ਗੰਦ ਕਿਹਨੇ ਪਰੋਸਿਆ? ਪੰਜਾਬ ਸਰਕਾਰ ਨੇ ਪਰੋਸਿਆ। ਸੱਭਿਆਚਾਰਕ ਮੇਲੇ, ਪੁਲਿਸ ਵਾਲੇ ਅਫਸਰ ਜਾਂਦੇ ਸੀ ਉੱਥੇ, ਸਿੰਗਰ ਆਉਂਦੇ ਸੀ ਉੱਥੇ। ਗੁਰਦਾਸ ਮਾਨ ਦੇ ਇਸ ਗਾਣੇ ਨੂੰ ਲੈ ਕੇ ਪ੍ਰੋਫੈਸਰ ਰਾਓ ਧਰੇਨਵਰ ਨੇ ਹਾਈ ਕੋਰਟ ਤੋਂ ਇੰਸਟਰਕਸ਼ਨਾਂ ਜਾਰੀ ਕਰਾਈਆਂ।
ਹੂੰ।
ਉਹ ਚੀਜ਼ ਹੋਈ ਨਾ। ਉਹ ਉਸ ਬੰਦੇ ਨੂੰ ਦਰਦ ਆ, ਰਾਓ ਧਰੇਨਵਰ ਨੂੰ ਦਰਦ ਆ, ਤੇ ਸਾਡੇ ਪੰਜਾਬ ਦੇ ਜਿਹੜੇ, ਮੈਂ ਹੁਣ ਕਿਸੇ ਇੱਕ ਪਾਰਟਿਕੂਲਰ ਧਰਮ ਦੀ ਗੱਲ ਨਹੀਂ ਕਰਦਾ, ਬਾਬੇ, ਸਵਾਮੀ, ਜਿਹੜੇ ਹੋਰ ਧਰਮ ਗੁਰੂ ਸੋ ਕਾਲਡ ਜਿਹੜੇ, ਜਾਂ ਸਿਆਸੀ ਗੁਰੂ ਵੀ, ਸਿਆਸੀ ਲੀਡਰ ਵੀ, ਉਹਨਾਂ ਨੂੰ ਪੰਜਾਬ ਦਾ ਦਰਦ ਕਿੱਥੇ ਹੈ?
ਹੂੰ। ਹਾਂਜੀ।
ਇੱਕ ਦੋ ਪਰਿਵਾਰ ਤੇ ਬਰਬਾਦ ਹੋਏ ਨਾ, ਇੱਕ ਪੰਜਾਬ ਦੀ ਵੈਸੇ ਸਾਖ ਨੂੰ ਵੱਟਾ ਲੱਗਾ, ਦੂਸਰਾ ਸਾਡੀ ਇਮੇਜ ਖਰਾਬ ਹੋਈ, ਸਾਡੀ ਇਹ ਹਥਿਆਰ ਦਾ ਕਲਚਰ ਜਿਹੜਾ ਵਾ ਉਹ ਹੋ ਗਿਆ।
ਹਾਂਜੀ।
ਹੁਣੇ ਕੋਈ ਪੱਤਰਕਾਰ ਮੇਰੇ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਅੱਜ ਦੀ ਤਾਜ਼ੀ ਘਟਨਾ ਵਾ, ਸਾਢੇ ਗਿਆਰਾਂ ਵਜੇ ਮਖੂ ਦੇ ਨੇੜੇ ਤਿੰਨ ਲੜਕਿਆਂ ਨੇ ਕਿਸੇ ਤੇ ਹਮਲਾ ਕਰਤਾ ਹਥਿਆਰਾਂ ਨਾਲ।
ਹੂੰ।
ਇਹ ਹਾਲਾਤ ਕੀ ਬਣ ਰਹੇ ਆ,
ਹੂੰ।
ਕੌਣ ਬਣਾ ਰਿਹਾ? ਇਹਦੇ ਵਾਸਤੇ ਕੋਈ ਗੱਲ ਕਰਨ ਵਾਸਤੇ ਤਿਆਰ ਨਹੀਂ।
ਜਿੰਨੇ ਵੀ ਇੰਟੈਲੈਕਚੁਅਲ ਲੋਕ ਹੈ, ਜਿੱਦਾਂ ਜਿੱਦਾਂ ਡਾਕਟਰ ਜਾਵੇਦ ਇਕਬਾਲ ਜੀ ਜਿਹੜੇ ਪਾਕਿਸਤਾਨ ਤੋਂ ਨੇ ਤੇ ਡਾਕਟਰ ਵਿਕਾਸ ਦੀਵਿਆ ਕੀਰਤੀ, ਕਹਿੰਦੇ ਜੇ ਤੁਹਾਨੂੰ ਕੋਈ ਬੰਦਾ ਪਸੰਦ ਆ, ਤੁਸੀਂ ਉਹਨਾਂ ਆਪਣੀਆਂ ਫੀਲਿੰਗ ਸ਼ੇਅਰ ਕਰੋ, ਪਰ ਕਿਸੇ ਨੂੰ ਨੁਕਸਾਨ ਪਹੁੰਚਾਏ ਬਗੈਰ।
ਸਰ, ਤੁਹਾਡੀਆਂ ਗੱਲਾਂ ਇਹ ਠੀਕ ਆ, ਪਰ ਪੰਜਾਬੀਆਂ ਨੂੰ ਗੱਲ ਬਹੁਤ ਕੌੜੀ ਲੱਗੂਗੀ। ਕਿੰਨੇ ਪੰਜਾਬੀ ਨੇ ਕਮੈਂਟ ਕਰਕੇ ਦੱਸਣ, ਡਾਕਟਰ ਜਾਵੇਦ ਇਕਬਾਲ ਨੂੰ ਕਿੰਨੇ ਜਾਣਦੇ ਆ? ਦਿਵਿਆ ਕੀਰਤੀ ਜੀ ਨੂੰ ਕਿੰਨੇ ਸੁਣਦੇ ਆ? ਇੱਥੇ ਤਾਂ ਤੁਹਾਡੇ ਗਾਣੇ ਇਹ ਆ ਵੀ ਮਿੱਤਰਾਂ ਦੀ ਅੱਖਾਂ 'ਚ ਲਾ ਲਿਆ ਬੰਦਾ ਬੁੰਦਾ ਮਾਰਨਾ ਤੇ ਦੱਸ। ਇਹ ਕਿਹੜਾ ਕਲਚਰ ਹੈ? ਇਹ ਗਾਣਾ ਅੱਜ ਤੋਂ ਦਸ ਸਾਲ ਪੁਰਾਣਾ ਵਾ। ਮੈਂ ਘੱਟੋ ਘੱਟ ਵੀਹ ਪੱਚੀ ਗਾਣਿਆਂ ਦੀ ਇਹੋ ਜਿਹੀ ਲਿਸਟ ਪੇਸ਼ ਕਰ ਸਕਦਾ ਜਿਹਦੇ ਵਿੱਚ ਤੁਹਾਨੂੰ ਕੋਈ ਮੈਸੇਜ ਨਹੀਂ।
ਅੱਜ ਕੱਲ੍ਹ ਇਹ ਵੀ ਹੁੰਦਾ ਨਾ, ਜਿਸ ਤਰ੍ਹਾਂ ਲੋਕ ਕਹਿੰਦੇ ਪਿੱਛੇ ਪੈ ਜਾਂਦੇ ਜਿੱਦਾਂ ਇੱਕ ਇਨਸਾਨ ਦੇ, ਭਾਵੇਂ ਉਹ ਕੁੜੀ ਆ ਭਾਵੇਂ ਮੁੰਡਾ, ਵੀ ਜੇ ਵੀ ਇਸ ਬੰਦੇ ਤੋਂ ਬਿਨਾਂ ਮੇਰਾ ਗੁਜ਼ਾਰਾ ਹੀ ਨਹੀਂ। ਤੇ ਕਹਿੰਦੇ ਜਿੰਨੇ ਵੀ ਫਿਲੋਸਫਰ ਵੱਡੇ ਕਹਿੰਦੇ ਜੇ ਸਾਹਮਣੇ ਵਾਲਾ ਤੁਹਾਡੇ 'ਚ ਨਹੀਂ ਇੰਟਰਸਟਿਡ, ਤੁਹਾਨੂੰ ਲਾਈਫ 'ਚ ਅੱਗੇ ਵੱਧ ਜਾਣਾ ਚਾਹੀਦਾ। ਮੰਨ ਮੰਨਦੇ ਆਪਾਂ ਰਿਜੈਕਸ਼ਨ ਅਸੈਪਟ ਕਰਨਾ ਬਹੁਤ ਔਖਾ ਆ, ਤੇ ਇਸ ਰਿਜੈਕਸ਼ ਰਿਜੈਕਸ਼ਨ ਨੂੰ ਅਸੈਪਟ ਕਿਵੇਂ ਕੀਤਾ ਜਾ ਸਕੇ?
ਸਰ, ਇਹ ਪੰਜਾਬੀਆਂ ਦੇ ਮਾਨਸਿਕ ਪੱਧਰ ਦਾ ਬੜਾ ਕਰੂਪ ਚਿਹਰਾ ਸਾਹਮਣੇ ਆਇਆ।
ਹੂੰ।
ਅਸੀਂ ਜੋ ਕੁਝ ਚੀਜ਼ਾਂ ਦੇਖਦੇ ਆਸੇ-ਪਾਸੇ ਤੋਂ, ਉਹੋ ਹੀ ਬੱਚੇ ਸਿੱਖਦੇ ਆ।
ਹੂੰ।
ਇੱਕ ਪੱਖ ਤੇ ਇਹ ਵੀ ਹੈਗਾ ਨਾ, ਪੇਰੈਂਟਸ ਕੋਲ ਬੱਚਿਆਂ ਵਾਸਤੇ ਟਾਈਮ ਨਹੀਂ, ਬੱਚੇ ਪੇਰੈਂਟਸ ਦੇ ਕੋਲ ਬਹਿਣ ਨੂੰ ਤਿਆਰ ਨਹੀਂ।
ਹੂੰ।
ਤੁਸੀਂ ਕਿਸੇ ਦੇ ਘਰ ਵੀ ਚੱਲ ਜਾਓ, ਮੈਂ ਆਪਣੀ ਫੈਮਿਲੀ ਦੀ ਵੀ ਗੱਲ ਕਰੂੰਗਾ ਵਿੱਚ ਹੀ, ਤੁਸੀਂ ਕਿਸੇ ਦੇ ਘਰ ਚੱਲ ਜਾਓ ਰਾਤ ਨੂੰ ਅੱਠ ਸਾਢੇ ਅੱਠ ਵਜੇ, ਜੇ ਦੋ ਕਮਰਿਆਂ ਦੇ ਵਿੱਚ ਫੈਮਿਲੀ ਬੈਠੀ ਆ ਔਰ ਨੱਬੇ ਪਰਸੈਂਟ ਫੈਮਿਲੀ ਦੇ ਮੈਂਬਰ ਜਿਹੜੇ ਉਹ ਫੋਨ ਤੇ ਲੱਗੇ, ਪਤਾ ਨਹੀਂ ਫੋਨ ਤੋਂ ਸਾਰਾ ਦਿਨ ਕੀ ਨਿਕਲਦਾ।
ਹੂੰ। ਹੂੰ।
ਮੈਂ ਤਾਂ ਓਪਨ ਗੱਲ ਕਰਦਾ, ਇਹ ਨਹੀਂ ਕਿ ਮੈਂ ਫੋਨ ਨਹੀਂ ਦੇਖਦਾ, ਮੈਂ ਜਾਂ ਟੀਵੀ ਨਹੀਂ ਦੇਖਦਾ, YouTube ਨਹੀਂ ਦੇਖਦਾ, ਦੇਖਦਾ ਮੈਂ, ਹਰ ਚੀਜ਼ ਦਾ ਟਾਈਮ ਹੈ।
ਹੂੰ।
ਹੁਣ ਮੈਂ ਇਹ ਪੰਜਾਬੀਆਂ ਨੂੰ ਇੱਕ ਐਗਜ਼ਾਮਪਲ ਦੇਣੀ ਚਾਹੂੰਗਾ। ਮੈਂ ਆਪਣੇ ਫਾਦਰ ਇਨ ਲਾ ਤੋਂ ਇਹ ਗੱਲ ਸੁਣੀ ਸੀ ਤੇ ਸਿੱਖੀ ਸੀ ਵੀ ਦਸਵੇਂ ਪਾਤਸ਼ਾਹ ਰੋਜ਼ ਸ਼ਾਮ ਨੂੰ ਆਪਣੇ ਪਰਿਵਾਰ ਦੇ ਨਾਲ ਕੁਛ ਟਾਈਮ ਬਹਿ ਕੇ ਵਿਚਾਰ ਵਟਾਂਦਰਾ ਗੱਲਬਾਤ ਕਰਦੇ ਸੀ, ਸਾਹਿਬਜ਼ਾਦਿਆਂ ਨਾਲ ਰੋਜ਼ ਗੱਲ ਕਰਦੇ ਸੀ, ਰੋਜ਼ ਬੈਠਦੇ ਸੀ, ਚਾਹੇ ਗੁਰੂ ਸਾਹਿਬ ਦੇ ਉਸ ਟਾਈਮ ਤੇ ਕਿੰਨੇ ਰੁਝੇਵੇਂ ਹੋਣਗੇ, ਜਿੱਡੀ ਵੱਡੀ ਉਹ ਸ਼ਖਸੀਅਤ ਸੀ, ਪਰ ਉਹ ਡੇਲੀ ਆਪਣੇ ਬੱਚਿਆਂ ਨੂੰ ਟਾਈਮ ਦਿੰਦੇ ਸੀ।
ਹੂੰ।
ਸਾਡੀ ਅੱਜ ਦੇ ਯੁੱਗ ਦੇ ਪੇਰੈਂਟਸ ਜਿਹੜੇ ਆ, ਉਹ ਕਿੰਨਾ ਕੁ ਟਾਈਮ ਦਿੰਦੇ ਬੱਚਿਆਂ ਨੂੰ?
ਇੱਕ ਆਸਟ੍ਰੇਲੀਆ, ਤੁਹਾਡੀ ਗੱਲ ਤੋਂ ਯਾਦ ਹੈ, ਇੱਕ ਆਸਟ੍ਰੇਲੀਆ ਦੇ ਇੱਕ ਕੈਫੇ ਸੀ, ਉਹ ਕਹਿੰਦੇ ਵੀ ਜੇ ਤੁਸੀਂ ਖਾਣਾ ਖਾਣਾ, ਜਿਹੜਾ ਬੰਦਾ ਫੋਨ ਨਹੀਂ ਚਲਾਊਗਾ, ਜੇ ਪੰਜ ਮੈਂਬਰ ਆ, ਤੁਹਾਨੂੰ ਦਸ ਕੇ ਵੀਹ ਪਰਸੈਂਟ ਆਫਰ ਮਿਲੂਗੀ।
ਇੱਕ ਮੈਂ ਪੰਜਾਬ ਦੇ ਵਿੱਚ ਕੋਈ ਕੰਪੀਟੀਸ਼ਨ ਸੁਣਿਆ ਸੀ, ਉਹ ਕਹਿੰਦੇ ਵਿਹਲੇ ਰਹਿਣ ਦਾ ਕੰਪੀਟੀਸ਼ਨ।
ਆ ਕੰਪ ਹਾਂ, ਪਿੱਛੇ ਜਿਹੇ ਦੋ ਤਿੰਨ ਮਹੀਨੇ ਪਹਿਲਾਂ।
ਮੈਂ ਇੱਕ ਬੁੱਧੀਜੀਵੀਆਂ ਨੂੰ ਬੇਨਤੀ ਕਰਦਾ, ਵਿਹਲੇ ਰਹਿਣ ਦਾ ਕੰਪੀਟੀਸ਼ਨ ਨਾ ਕਰਾਓ ਵਿਦਆਊਟ ਸੈੱਲ ਫੋਨ।
ਨਹੀਂ ਨਹੀਂ, ਵਿਦਆਊਟ ਸੈੱਲ ਫੋਨ ਹੀ ਉਹ।
ਨਹੀਂ ਨਹੀਂ, ਮੈਂ ਕੰਪੀਟੀਸ਼ਨ ਦੀ ਪੰਜਾਬ ਦੀ ਗੱਲ ਕਰਦਾ, ਵਿਦਆਊਟ ਸੈੱਲ ਫੋਨ ਪੰਜਾਬ 'ਚ ਕੰਪੀਟੀਸ਼ਨ ਰੱਖੋ ਕੋਈ।
ਹੂੰ। ਹਾਂਜੀ।
ਮੈਂ ਬੜੇ ਓਪਨ ਆਫਰ ਕਰਦਾ। ਤੁਸੀਂ ਸਾਡੇ ਯੂਥ ਦਾ ਖਾਸ ਕਰਕੇ ਇਹ ਹਾਲ ਹੋ ਗਿਆ, ਜੇ ਤੁਸੀਂ ਮੋਬਾਈਲ ਫੋਨ ਉਹਨਾਂ ਕੋਲੋਂ ਅਠਤਾਲੀ ਘੰਟੇ ਲਈ ਲੈ ਲਓ ਔਰ ਤੁਸੀਂ ਉਹਨਾਂ ਨੂੰ ਦੇਖਿਓ ਸਾਈਕੋਲੋਜੀਕਲੀ ਉਹਨਾਂ ਨੂੰ ਕੀ ਹੁੰਦਾ।
ਅੱਜ ਇੱਕ ਤਾਜ਼ੀ ਘਟਨਾ ਆ, ਲੜਕਾ ਪਬਜੀ ਗੇਮ ਖੇਡਣ ਦੇ, ਉਹਦੀ ਦਿਮਾਗ ਦੀ ਨਾੜੀ ਫਟ ਗਈ, ਉਹਦੀ ਡੈਥ ਹੋ ਗਈ।
ਇਹ ਸਾਡੇ ਬੱਚੇ ਬੜੇ ਬੜੇ ਟੈਲੈਂਟਡ ਨੇ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਬੱਚੇ ਇਸ ਤਰ੍ਹਾਂ ਨੇ, ਬੜੇ ਬੱਚੇ ਟੈਲੈਂਟਡ ਨੇ। ਉਹ ਜਿਹੜੇ ਪੜ੍ਹੇ ਲਿਖੇ ਤੇ ਸਿਆਣੇ ਸੁਲਝੇ ਬੱਚੇ ਜਾਣਦੇ ਆ, ਮੋਬਾਈਲ ਦੀਆਂ ਵਾਈਬਸ ਜਿਹੜੀਆਂ ਨਿਕਲਦੀਆਂ, ਉਹਨਾਂ ਦਾ ਤੁਹਾਡਾ ਨਿਊਰੋ ਜਿਹੜੇ ਤੁਹਾਡਾ ਨਿਊਰੋਪੈਥੀ ਆ, ਉਹ 'ਤੇ ਕੀ ਇਫੈਕਟ ਹੁੰਦਾ, ਬੱਚਿਆਂ ਨੂੰ ਪਤਾ?
ਹਾਂਜੀ। ਹਾਂਜੀ।
ਜਿੰਨੀਆਂ ਰੇਡੀਏਸ਼ਨਸ ਨਿਕਲਦੀਆਂ ਇਹਦੇ ਵਿੱਚੋਂ, ਉਹ ਕਿਸੇ ਨੂੰ ਪਤਾ? ਪੰਜਾਬ ਦੇ ਵਿੱਚ ਖਾਸ ਕਰਕੇ ਜਾਂ through out India neuro surgeons ਦੇ ਹਸਪੀਟਲ ਇੰਨੇ ਕਿਉਂ ਚੱਲ ਰਹੇ?
ਹਾਂਜੀ।
ਕਈ ਕਾਰਨ ਇਹ ਵਿੱਚ, ਇੱਕ ਕਾਰਨ ਇਹ ਵੀ ਹੈ।
ਹਾਂਜੀ, ਆਪਾਂ ਮੁੱਦੇ ਤੇ ਆਉਂਦੇ ਹਾਂ। ਜਿਸ ਤਰ੍ਹਾਂ ਉਹ ਜਿਹੜੀ ਸੰਦੀਪ ਕੌਰ ਲੜਕੀ ਸੀ, ਕਹਿੰਦੇ ਬਹੁਤ ਸਿੰਸੀਅਰ ਸੀ, ਉਹ ਲਾਈਫ ਦੇ ਵਿੱਚ ਜੱਜ ਬਣਨਾ ਚਾਹੁੰਦੀ ਸੀ। ਉਹ ਆਪਣੀ ਮਦਰ ਨੂੰ ਕਹਿੰਦੀ ਸੀ, ਮੈਂ ਆਪਣੇ ਇਹ, ਪਿਓ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਤੇ ਉਹ ਘਰ ਦੇ ਫਾਈਨੈਂਸ਼ੀਅਲੀ ਕੰਡੀਸ਼ਨ ਵੀ ਉਹਨਾਂ ਦੀ ਕੋਈ ਵਿਚਾਰਿਆਂ ਦੀ ਜ਼ਿਆਦਾ ਵਧੀਆ ਨਹੀਂ ਸੀ।
ਦੇਖੋ ਸਰ, ਮੈਂ ਉਸ ਬੱਚੀ ਦੀ ਸੋਚ ਨੂੰ ਸਲਾਮ ਕਰਦਾ। ਅੱਜ ਕੱਲ੍ਹ ਬਹੁਤ ਬੱਚੇ ਘੱਟ ਆ, ਬੱਚੀਆਂ ਖਾਸ ਕਰਕੇ, ਜਿਹੜੀਆਂ ਇਹ ਮਨ ਵਿੱਚ ਗੱਲ ਰੱਖਦੀਆਂ ਕਿ ਮੈਂ ਆਪਣੇ ਬਾਪ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਇਹ ਗੱਲ ਤੁਸੀਂ ਅੱਜ ਕੱਲ੍ਹ ਪੰਜਾਬ ਵਿੱਚ ਬਹੁਤ ਘੱਟ ਲਫ਼ਜ਼ੀ ਸੁਣਨ ਨੂੰ ਮਿਲੂਗਾ। ਇਹ ਉਹਦੀ ਸੋਚ ਨੂੰ ਸਲਾਮ ਆ, ਚਾਹੇ ਉਹ ਬੱਚੀ ਉਸ ਸੰਸਾਰ ਤੋਂ ਚਲੀ ਗਈ ਆ, ਪਰ ਜੇ ਉਹ ਇਹ ਸੋਚ ਰੱਖਦੀ ਸੀ ਤੇ ਲੜਕੇ ਦੀ ਅੱਗੇ ਸੋਚ ਕੀ ਸੀ? ਲੜਕੇ ਦੀ ਬਾਪ ਦੀ ਪੱਗ ਪੱਗ ਵੀ ਤਾਂ ਹੈਗੀ ਆ ਨਾ।
ਲੜਕਾ ਤਾਂ ਕਹਿੰਦੇ ਉਹਨੂੰ, ਉਹ ਕਹਿੰਦੀ, ਉਹ ਲੜਕੀ ਦੀ ਮਦਰ ਕਹਿੰਦੀ ਮੇਰੀ ਲ- ਕੁੜੀ ਦੀ ਮੰਗਣੀ ਹੋ ਗਈ ਸੀ, ਲੜਕਾ ਉਹਨੂੰ ਤੰਗ ਬਹੁਤ ਕਰਦਾ, ਕਹਿੰਦਾ ਤੈਨੂੰ ਮੈਂ ਮਾਰ ਦੇਣਾ।
ਸਰ, ਇਸ ਤੋਂ ਵੀ ਬੁਰੀ ਗੱਲ ਆ, ਜਦੋਂ ਉਹਨੂੰ ਪਤਾ ਲੱਗ ਗਿਆ ਸੀ ਉਹਦੀ ਮੰਗਣੀ ਹੋ ਗਈ ਆ, ਫਿਰ ਉਸ ਚੀਜ਼ ਵਾਸਤੇ ਖਹਿੜਾ ਕਰਨ ਦੀ ਕੀ ਗੱਲ?
ਹੂੰ।
ਕੋਈ ਲੌਜਿਕ ਹੀ ਨਹੀਂ ਬਣਦਾ। ਸਾਨੂੰ ਸਾਡੀ ਪ੍ਰੋਬਲਮ ਓਵਰਆਲ ਇਹ ਆ, ਮੈਂ ਗੱਲ ਮੈਂ ਆਪਣੇ ਮੈਂ ਵੀ ਵਿੱਚ ਹੀ ਆ, ਮੇਰੇ ਮੇਰੇ ਬੱਚੇ ਵੀ ਵਿੱਚ ਹੀ ਆ। ਸਾਡੇ ਬੱਚੇ ਕੈਨੇਡਾ ਜਾ ਕੇ, ਅਮਰੀਕਾ ਜਾ ਕੇ, ਹੋਰ ਕੰਟਰੀਜ਼ ਵਿੱਚ ਜਾ ਕੇ ਜਿੰਨਾ ਖਰੂਦ ਪਾਉਂਦੇ ਆ,
ਸਾਰੇ ਨਹੀਂ।
ਸਾਰੇ ਨਹੀਂ, ਬਸ ਮੈਂ ਐਗਜ਼ਾਮਪਲ ਦਿੰਦਾ।
ਹਾਂ।
ਦੀਵਾਲੀ ਜਦੋਂ ਲੰਘਦੀ ਆ, ਬਾਹਰਲੇ ਕੰਟਰੀਜ਼ ਵਿੱਚੋਂ ਕਿੰਨੀਆਂ ਖਬਰਾਂ ਆਉਂਦੀਆਂ ਕਿ ਪੰਜਾਬੀ ਬੱਚਿਆਂ ਨੇ ਉੱਥੇ ਖਰੂਦ ਪਾਇਆ, ਪਾਰਕ ਵਿੱਚ ਆਹ ਕੀਤਾ, ਉਹ ਕੀਤਾ। ਉਹ ਬਾਹਰ ਦੇ ਲੋਕ ਨਹੀਂ ਲਾਈਕ ਕਰਦੇ, ਉਹ ਸਿਵਲਾਈਜ਼ਡ ਆ। ਸਾਡੀ ਸਿਵਲਾਈਜੇਸ਼ਨ ਕਿੱਥੇ ਆ?
ਹੂੰ।
ਅਸੀਂ ਆਪਾਂ ਸਿਰਫ ਐਜੂਕੇਸ਼ਨ ਨੂੰ ਇਹੋ ਹੀ ਸਮਝ ਲਿਆ।
ਹਾਂਜੀ।
ਇੱਕ ਅਕੈਡਮਿਕ ਕੁਆਲੀਫਿਕੇਸ਼ਨ ਆ, ਇੱਕ ਮੈਂਟਲ ਡਿਵੈਲਪਮੈਂਟ ਆ, ਇੱਕ ਤੁਹਾਡੀ ਸਿਵਲਾਈਜੇਸ਼ਨ ਆ।
ਹਾਂਜੀ।
ਸਾਡੀ ਸਿਵਲਾਈਜੇਸ਼ਨ ਕੀ ਹੈ? ਅਸੀਂ ਬਾਹਰ ਜਿਹੜੇ ਆ ਉਹ ਵੀਹ ਵੀਹ ਪੱਚੀ ਪੱਚੀ ਬੱਚੇ ਸਾਡੇ ਆ, ਉਹ ਨੰਗੇ ਸਿਰ ਉਹਨਾਂ ਦੇ ਜੂੜੇ ਤੋਂ ਪੰਜਾਬੀ ਕਿੱਦੇ ਜਾਂ ਪੰਜਾਬੀ ਮੁੰਡੇ ਫੜੇ ਗਏ ਜੀ। ਸਾਡੇ ਵਾਸਤੇ ਕਿੱਡੀ ਕੁ ਮਾਣ ਦੀ ਗੱਲ। ਬਾਹਰ ਦੇ ਹੁਣ ਜੇ ਗੱਲ ਬੜੀ ਕੌੜੀ ਲੱਗੂਗੀ, ਪੰਜਾਬੀਆਂ ਦੇ ਗਾਣੇ ਜੀ ਉਹ ਪੰਜਾਬੀ ਇੰਜ ਕਰ ਦਿੰਦੇ, ਪੰਜਾਬੀ ਉਂਝ ਕਰ ਦਿੰਦੇ। ਗੁਜਰਾਤ ਨਾਲੋਂ ਪੰਜਾਬੀ ਵਾਲੇ ਅਮੀਰ ਹੈ?
ਨਹੀਂ, ਵਪਾਰੀ ਗੁਜਰਾਤੀ।
ਗੁਜਰਾਤੀਆਂ ਨਾਲੋਂ ਪੰਜਾਬੀ ਅਮੀਰ ਨੇ?
ਨਹੀਂ।
ਗੁਜਰਾਤੀਆਂ ਦੇ ਕਿੰਨੇ ਕੁ ਗਾਣੇ ਸੁਣੇ ਜਾਂ ਕੋਈ ਗਾਣਾ ਹੈ ਤੁਸੀਂ ਸੁਣਿਆ ਹੋਵੇ ਜਿਹਦੇ ਵਿੱਚ ਉਹ ਕਹਿੰਦੇ ਹੁਣ ਮੀ ਗੁਜਰਾਤੀ ਛੂ?
ਕਹਿੰਦੇ ਜੇ ਉਹਨਾਂ ਦੀ ਕਹਿੰਦੇ ਉਹਨਾਂ ਜੇ ਜੇ ਜੇਬ 'ਚ ਪੰਜਾਹ ਲੱਖ ਆ ਤਾਂ ਉਹ ਮਰੂਤੀ ਲੈਂਦੇ।
ਕਹਿੰਦੇ ਆ।
ਇਸੇ ਫੁਕਰੇ ਪੰਥੀ ਤੋਂ ਪੰਜਾਬੀਆਂ ਨੂੰ ਬਚਣ ਦੀ ਲੋੜ।
ਹਾਂਜੀ।
ਮਹਾਰਾਸ਼ਟਰ ਦੇ ਵਿੱਚ ਕਿਸਾਨ ਆ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਦੋਂ ਵਿਆਹ ਹੁੰਦਾ, ਉਹ ਕਿਸਾਨ ਕਿੰਨੇ ਸਿਆਣੇ, ਉਹ ਮਹਾਰਾਸ਼ਟਰ ਦੇ ਕਿਸਾਨ ਆ। ਪੰਜਾਬ ਦੇ ਕੁਝ ਕਿਸਾਨ ਸਿਆਣੇ ਵੀ ਆ, ਮੈਂ ਇਹ ਨਹੀਂ ਕਹਿੰਦਾ। ਉੱਥੇ ਉਹ ਆਲੂ ਬਤਾਊਂ ਦੀ ਸਬਜ਼ੀ ਬਣਾਉਂਦੇ, ਪਨੀਰ ਬਣਾਉਂਦੇ ਆ ਨਾਲ, ਜਾਂ ਇੱਕ ਸਵੀਟ ਡਿਸ਼ ਰੱਖਦੇ ਜਦੋਂ ਉਹਨਾਂ ਦੇ ਵਿਆਹ ਹੋਵੇ, ਘਰ ਦੇ ਵਿੱਚ ਵਿਆਹ ਕਰਦੇ। ਔਰ ਸਾਡੇ ਵਿਆਹ ਦੇਖ ਲਓ।
ਅੱਜ ਇੱਕ ਹੋਰ ਇਸ ਨਾਲ ਰਿਲੇਟਡ ਗੱਲ ਆ, ਚਲੋ ਇਹ ਲੜਕਾ ਤਾਂ ਨੌਜਵਾਨ ਸੀ ਤੇ ਇਹ ਤੋਂ ਵੱਡੀ ਉਮਰ ਦੇ ਵੀ ਜਿਹੜੇ ਵੱਡੀ ਉਮਰ ਦੇ ਵੀ ਕੋਈ ਬੰਦੇ ਆ, ਉਹ ਲੜਕੀਆਂ ਨੂੰ ਤੰਗ ਬਹੁਤ ਕਰਦੇ। ਮੰਨ ਲਓ ਕਿਸੇ ਦਾ ਰੁਤਬਾ ਵੱਡਾ ਆ ਤੇ ਉਹ ਤੰਗ ਬਹੁਤ ਕਰਦੇ ਤੇ ਉਹ ਲੜਕੀਆਂ ਬੋਲਣ ਜੋਗੀਆਂ ਨਹੀਂ।
ਦੇਖੋ, ਉਹਦੇ ਵਾਸਤੇ ਕਾਨੂੰਨ ਬਣਿਆ, ਵਰਕ ਪਲੇਸ ਤੇ ਸੈਕਸੁਅਲ ਹਰਾਸਮੈਂਟ ਦਾ ਕਾਨੂੰਨ ਬਣਿਆ। ਕਿਸੇ ਜੇ ਡਿਪਾਰਟਮੈਂਟ ਵਿੱਚ ਵੀ ਇਹ ਗੱਲ ਹੁੰਦੀ ਹੈ, ਉੱਥੇ ਬਕਾਇਦਾ ਇੱਕ ਬੋਰਡ ਬਣਿਆ ਹੁੰਦਾ, ਲੜਕੀਆਂ ਉੱਥੇ ਕੰਪਲੇਂਟਸ ਕਰ ਸਕਦੀਆਂ ਔਰ ਇਹ ਮਾਮਲੇ ਸਾਹਮਣੇ ਆਉਂਦੇ ਵੀ ਰਹਿੰਦੇ। ਦੇਖੋ, ਓਵਰਆਲ ਗੱਲ ਇਹ ਹੈ ਨਾ, ਸਾਡੇ ਪੰਜਾਬ ਦਾ, ਮੈਂ ਸਾਰੇ ਬਾਬਿਆਂ ਦੀ ਗੱਲ ਨਹੀਂ ਕਰਦਾ, ਬਾਬਾ ਕਲਚਰ ਆ, ਉਹਨੂੰ ਮੈਂ ਪਿਛਲੇ ਪੈਂਤੀ ਸਾਲ ਤੋਂ ਦੇਖ ਰਿਹਾ, ਉਹਦੀ ਪੰਜਾਬ ਨੂੰ ਓਵਰਆਲ ਕੀ ਦੇਣ ਦੱਸੋ। ਅੱਜ ਤੋਂ ਤਕਰੀਬਨ ਬਤਾਲੀ ਤਰਤਾਲੀ ਸਾਲ ਪਹਿਲਾਂ ਆਸਾ ਸਿੰਘ ਮਸਤਾਨਾ ਤੇ ਸੁਰਿੰਦਰ ਕੌਰ ਦਾ ਇੱਕ ਗਾਣਾ ਆਇਆ ਸੀ। ਉਹ 'ਚੋਂ ਕਹਿੰਦੇ ਸੀ, ਪੰਡਿਤ ਜੀ ਕੀ ਇਹ ਲਾਲ ਮੇਰਾ ਮਾਂ ਪਿਓ ਦਾ ਨਾਂ ਚਮਕਾਏਗਾ। ਉਹ ਅੱਗੋਂ ਕਹਿੰਦਾ, ਇਹ ਘਰ ਦੇ ਭਾਂਡੇ ਵੇਚੇਗਾ, ਦਾਰੂ ਦੀ ਬੋਤਲ ਵੱਟੇਗਾ। ਉਦੋਂ ਵੀ ਇਹ ਗੱਲ ਸੀ, ਪਰ ਉਦੋਂ ਕੱਲੀ ਸ਼ਰਾਬ ਸੀ। ਹੁਣ ਕਿੰਨੇ ਨਸ਼ੇ ਆ, ਹੁਣ ਹੋਰ ਕਿੰਨਾ ਕੁਛ ਹੈ। ਕ੍ਰਾਈਮ ਦੇ ਵਿੱਚ ਅਸੀਂ ਸਿਖਰਾਂ ਛੂਹ ਰਹੇ।
ਹਾਂਜੀ, ਇੱਕ ਇੱਕ ਹੋਰ ਅੱਜ ਸਾਹਮਣੇ ਆਈ ਖਬਰ, ਲੜਕੀ ਦੇ ਪਰਿਵਾਰ ਵਾਲੇ ਕਹਿੰਦੇ ਜਿੰਨਾ ਚਿਰ ਅਸੀਂ ਵੇਖਦੇ ਨਹੀਂ ਆ ਵੀ ਮੁੰਡੇ ਦੀ ਸੱਚੀ ਡੈਥ ਹੋ ਗਈ, ਓਨਾ ਚਿਰ ਅਸੀਂ ਸਸਕਾਰ ਨਹੀਂ ਕਰਨਾ।
ਦੇਖੋ, ਹਾਲਾਤ ਜੋ ਵੀ ਨੇ, ਅਸੀਂ ਇਹ ਇੱਕ ਗੱਲ ਡਿਸਕਸ ਇਸ ਕਰਕੇ ਕਰ ਰਹੇ ਹਾਂ ਤਾਂ ਕਿ ਸਾਡੇ ਦੂਜਾ ਜਿਹੜੇ ਬੱਚੇ ਬੱਚੀਆਂ ਨੇ, ਉਹ ਇਸ ਚੀਜ਼ ਤੋਂ ਲੈਸਨ ਲੈਣ, ਪੇਰੈਂਟਸ ਇਸ ਗੱਲ ਨੂੰ ਸਮਝਣ, ਸਰਕਾਰਾਂ ਵੀ ਸਮਝਣ ਕਿ ਜੇ ਉਹ ਲੜਕੇ ਦੇ ਕੋਲ ਲਾਇਸੈਂਸੀ ਹਥਿਆਰ ਸੀ, ਫਿਰ ਪੇਰੈਂਟਸ ਦੀ ਕੀ ਰਿਸਪੌਂਸਿਬਿਲਟੀ? ਜੇ ਉਹ ਨਜਾਇਜ਼ ਹਥਿਆਰ ਲੈ ਕੇ ਗਿਆ ਸੀਗਾ, ਫਿਰ ਲਾਅ ਐਂਡ ਆਰਡਰ the Ki system? ਤੇ ਉਹ ਉੱਥੇ ਕਾਲਜ ਦੀ ਸਿਕਿਉਰਿਟੀ ਕੀ ਚੀਜ਼, ਸਿਕਿਉਰਿਟੀ ਪਰਪਸ ਤੋਂ ਕਿੰਨੇ ਕੁ ਬੱਚੇ ਸੇਫ? ਇਹਨਾਂ ਚੀਜ਼ਾਂ ਨੂੰ ਬੜਾ ਗੰਭੀਰਤਾ ਨਾਲ ਲੈਣ ਦੀ ਲੋੜ ਆ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਚੈਨਲ ਨੂੰ ਕਰ ਦਿਓ ਲਾਈਕ, ਚੈਨਲ ਸਬਸਕ੍ਰਾਈਬ। ਧੰਨਵਾਦ ਜੀ।